ਸੱਜਣੋ, ਅੱਜ ਮੈਂ ਤੁਹਾਨੂੰ ਇੱਕ ਬਹੁਤ ਘੈਂਟ ਹੋਟਲ ਦਾ ਵਿਜ਼ਿਟ ਕਰਾਉਣਾ ਹੈ। ਅਰਮੋਨੀਆ ਹੋਟਲ ਐਂਡ ਰਿਜ਼ੋਰਟ, ਨਾਈ ਵਾਲਾ ਰੋਡ ਤੇ ਆ ਆਪਾਂ, ਬਰਨਾਲੇ ਆ। ਮੰਨ ਲਓ ਬਰਨਾਲੇ ਦਾ ਤੁਹਾਨੂੰ ਚੈਲੰਜ ਆ ਕਿ ਹਿਮਾਚਲ, ਚੰਡੀਗੜ੍ਹ, ਪਟਿਆਲਾ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਐਸ ਲੈਵਲ ਦਾ ਹੋਟਲ ਨਹੀਂ ਹੋਣਾ ਜਿਹੜੇ ਲੈਵਲ ਦਾ ਹੋਟਲ ਬਰਨਾਲੇ ਦੇ ਵਿੱਚ ਨਾਈ ਵਾਲੇ ਪਿੰਡ ਵਾਲੀ ਸੜਕ ਦੇ ਉੱਪਰ ਬਰਨਾਲੇ ਤੋਂ ਬਿਲਕੁਲ ਖੇਤਾਂ ਦੇ ਵਿੱਚ ਬਣਿਆ ਹੋਇਆ। ਕਿਸੇ ਨੇ ਨਹੀਂ ਦੇਖਿਆ, ਸੋਚਿਆ ਹੋਣਾ ਕਿ ਬਰਨਾਲੇ ਦੇ ਵਿੱਚ ਇੰਨਾ ਘੈਂਟ। ਸਭ ਤੋਂ ਪਹਿਲਾਂ ਤੁਹਾਨੂੰ ਸਿਕਿਉਰਿਟੀ ਇੱਥੇ ਤੁਹਾਡਾ ਸਵਾਗਤ ਕਰੂਗੀ। ਤੁਹਾਡੀ ਗੱਡੀ ਆ ਜਿਹੜੀ ਅੰਦਰ ਆਊਗੀ, ਜਦੋਂ ਹੀ ਤੁਹਾਡੀ ਗੱਡੀ ਨਾ ਅੰਦਰ ਆ ਜਾਂਦੀ ਆ, ਇੱਥੇ ਇਸ ਜਗ੍ਹਾ ਤੇ ਆ ਜਾਂਦੀ ਆ, ਤਾਂ ਤੁਹਾਨੂੰ ਇੱਕ ਵਾਰ ਭੁਲੇਖਾ ਪਊਗਾ ਕਿ ਸ਼ਾਇਦ ਲੋਕੇਸ਼ਨ ਆ ਤੁਹਾਨੂੰ ਉਹ ਹਿਮਾਚਲ ਲਈ ਆਈ। ਮਤਲਬ ਇੱਕਦਮ ਕਲਾਈਮੇਟ ਚੇਂਜ ਹੋ ਜਾਊਗਾ, ਇੱਕਦਮ ਤੁਹਾਨੂੰ ਐਂ ਲੱਗੂ ਕਿ ਅਸੀਂ ਆ ਗਏ ਹਾਂ ਹਿਮਾਚਲ ਦੇ ਵਿੱਚ। ਉਸ ਤੋਂ ਅੱਗੇ ਆਓ, ਤੁਹਾਨੂੰ ਅੰਦਰ ਲੈ ਕੇ ਚੱਲਦਾ। ਇੱਥੇ ਆਉਂਦੇ ਕੌਣ ਆ, ਇਸ ਹੋਟਲ ਦੇ ਵਿੱਚ ਰਹਿੰਦਾ ਕੌਣ ਆ? ਇੱਥੇ ਵੱਡੇ ਵੱਡੇ ਨੇਤਾ ਆ ਕੇ ਰਹਿੰਦੇ ਆ, ਇੱਥੇ ਆ ਕੇ ਗਵ- ਗਵੱਈਏ ਰਹਿੰਦੇ ਆ, ਇੱਥੇ ਫਿਲਮਾਂ ਵਾਲੇ ਆ ਕੇ ਰਹਿੰਦੇ ਆ, ਬਹੁਤ ਸਾਰੇ ਐਨ ਆਰ ਆਈ ਆ ਕੇ ਰਹਿੰਦੇ ਆ, ਬਹੁਤ ਸਾਰੇ ਲੋਕ ਵਿਆਹਾਂ ਦੇ ਵਿੱਚ ਮਹਿਮਾਨ ਨਹੀਂ ਆਏ ਹੁੰਦੇ ਬਾਹਰੋਂ ਦੂਰੋਂ ਨੇੜਿਓਂ, ਜਾਂ ਬਿਜ਼ਨਸਮੈਨ ਲੋਕ ਆ ਕੇ ਰਹਿੰਦੇ ਆ। ਪਰ ਜਦੋਂ ਮੈਂ ਐਨ ਆਰ ਆਈਆਂ ਦਾ ਨਾਂ ਲੈ ਰਿਹਾ, ਮੈਂ ਨਾਂ ਲੈ ਰਿਹਾ ਬਿਜ਼ਨਸਮੈਨਾਂ ਦਾ, ਤੁਹਾਨੂੰ ਲੱਗੂਗਾ ਮਹਿੰਗਾ। ਮਹਿੰਗਾ ਨਹੀਂਗਾ, ਪਰ ਹੈ ਇੰਨਾ ਘੈਂਟ। ਆ ਦੇਖੋ, ਇੱਧਰ ਤੁਹਾਡੀਆਂ ਗੱਡੀਆਂ ਲੱਗ ਜਾਣਗੀਆਂ, ਇੱਧਰ ਤੁਹਾਡੀਆਂ ਗੱਡੀਆਂ ਲੱਗ ਗਈਆਂ ਤੇ ਆਹ ਡਬਲ ਸਿਕਿਉਰਿਟੀ, ਫਿਰ ਤੁਹਾਡੇ ਇੱਥੇ ਗੱਡੀ ਨੂੰ ਗੇਟ ਨੂੰ ਜਿੰਦਾ ਲੱਗ ਜੂ। ਬਹੁਤ ਘੈਂਟ ਮਾਲਕਾਂ ਦਾ ਬਹੁਤ ਰੀਜ਼ਨੇਬਲ ਰੇਟ ਆ ਤੇ ਤੁਹਾਨੂੰ ਮਿਲ ਜੂਗਾ ਸੱਜਣੋ ਇਹ ਹੋਟਲ ਪੂਰਾ ਲਗਜ਼ਰੀ ਚਾਰ ਸਟਾਰ ਪੰਜ ਸਟਾਰ ਕਮਰੇ। ਇੱਥੇ ਤੁਹਾਡੀ ਰਿਸੈਪਸ਼ਨ ਤੇ ਆ ਕੇ ਪੁੱਛ ਗਿੱਛ ਹੋਊਗੀ, ਜਿੱਥੇ ਤੁਸੀਂ ਕਮਰਾ ਬੁੱਕ ਕਰੋਗੇ ਤੁਹਾਨੂੰ ਮੈਨੇਜਰ ਸਾਹਿਬ ਡੀਲ ਕਰਨਗੇ, ਤੁਹਾਨੂੰ ਘੈਂਟ ਰੂਮ ਸਰਵਿਸ ਵੀ ਮਿਲੂਗੀ। ਆ ਜਾਓ, ਤੁਹਾਨੂੰ ਮੈਂ ਵਿਜ਼ਿਟ ਕਰਾਉਣਾ ਇਸ ਹੋਟਲ ਦੇ ਵਿੱਚ। ਨੰਬਰ ਨੋਟ ਕਰ ਲਓ। ਬਰਨਾਲਾ, ਬਰਨਾਲਾ ਕਹਿ ਰਿਹਾ ਮੈਂ, ਮੈਂ ਤੁਹਾਨੂੰ ਬਰਨਾਲੇ ਲੈ ਕੇ ਆਇਆ ਹੋਇਆ। ਪਹਿਲੇ ਕਮਰੇ ਦੇ ਵਿੱਚ ਵੜੋ, ਆਹ ਦੇਖੋ ਹੀਟਰ ਪਿਆ, ਠੀਕ ਆ, ਏਸੀ ਲੱਗੇ ਆ, ਬੈੱਡ ਹੈ। ਆਹ ਕੀ ਹੈ? ਇੱਧਰਲੇ ਪਾਸੇ ਪੂਲ ਆ, ਕਮਰੇ ਦੇ ਵਿੱਚ ਪੂਲ ਆ। ਤੁਸੀਂ ਮੈਨੂੰ ਨਹੀਂ ਲੱਗਦਾ ਕਿ ਕਦੇ ਪੂਲ ਦੇਖਿਆ ਹੋਊਗਾ ਕਮਰੇ ਦੇ ਵਿੱਚ, ਮੈਂ ਪਹਿਲੀ ਵਾਰ ਵੇਖ ਰਿਹਾ। ਵਾਸ਼ਰੂਮ ਬਣੇ ਆ, ਮਤਲਬ ਕਹਿਣ ਤੋਂ ਭਾਵ ਏਸੀ ਲੱਗਿਆ ਹੋਇਆ, ਪੱਖਾ ਲੱਗਿਆ ਹੋਇਆ। ਫਿਰ ਤੁਹਾਨੂੰ ਜਿਵੇਂ ਜਿਵੇਂ ਤੁਸੀਂ ਤੁਹਾਡੇ ਵਿਆਹ ਆਏ ਹੋਏ ਆ, ਰਿਸ਼ਤੇਦਾਰ ਰਿਸ਼ਤੇਦਾਰ ਆਏ ਹੋਏ ਆ, ਤੁਹਾਨੂੰ ਅੱਠ ਦਸ ਕਮਰੇ ਇਕੱਠੇ ਚਾਹੀਦੇ ਆ, ਤਾਂ ਤੁਸੀਂ ਆਹ ਸਾਰੀ ਇੱਕ ਦੂਸਰੇ ਨੂੰ ਸਾਹਮਣੇ ਕਮਰੇ ਪਰਿਵਾਰ ਇਕੱਠੇ ਰਹਿ ਸਕਦੇ ਆ। ਆ ਜਾਓ ਇੱਕੋ ਫਲੋਰ ਤੇ। ਆਹ ਦੇਖੋ ਇੱਧਰਲਾ ਕਮਰਾ, ਇੱਧਰਲੇ ਕਮਰੇ ਦੇ ਵਿੱਚ ਤੁਸੀਂ ਨੈਕਸਟ ਚੈੱਕ ਕਰੋ, ਚਾਰ ਸਟਾਰ, ਪੰਜ ਸਟਾਰ ਕਮਰੇ ਆ, ਪਰ ਰੇਟ ਨਹੀਂ ਉਨੇ ਵੱਡੇ, ਰੇਟ ਬਹੁਤ ਜਾਇਜ਼ ਆ। ਇਧਰਲੇ ਪਾਸੇ ਵਾਸ਼ਰੂਮ ਦੇ ਵਿੱਚ ਨਾ ਤੂੰ ਨਿਗਾਹ ਮਾਰ, ਤੂੰ ਦੇਖ ਟੱਬ ਟੁੱਬ ਲੱਗੇ ਹੋਏ ਆ। ਪ੍ਰੀਤ, ਦੇਖ ਕਿਸ ਤਰ੍ਹਾਂ ਦੀਆਂ ਅਲਮਾਰੀਆਂ ਬਣੀਆਂ ਹੋਈਆਂ। ਖਾਨਾ ਪੂਰਤੀ, ਕਿਸੇ ਵੀ ਗੱਲ ਦੀ ਖਾਨਾ ਪੂਰਤੀ ਨਹੀਂ ਕੀਤੀ ਹੋਈ, ਫੁੱਲ ਸਿਕਿਉਰਿਟੀ, ਫੁੱਲ ਪ੍ਰਾਈਵੇਸੀ। ਇਸ ਕਰਕੇ ਇੱਥੇ ਲੋਕ ਆ ਜਿਹੜੇ ਉਹ ਤਕੜੇ ਲੋਕ ਆ, ਬਿਜ਼ਨਸਮੈਨ ਲੋਕ ਆ, ਇਸ ਕਰਕੇ ਇਹਨਾਂ ਇਸ ਹੋਟਲ ਦੇ ਵਿੱਚ ਆਉਂਦੇ ਆ। ਆ ਦੇਖੋ, ਇੱਥੇ ਟੱਬ ਲੱਗਿਆ ਹੋਇਆ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਬੈੱਡ ਲੱਗਿਆ ਹੋਇਆ, ਠੀਕ ਹੈ ਕਿ ਨਹੀਂ? ਇਧਰਲੇ ਪਾਸੇ ਹੇਠ ਲਾਏ ਆ ਦੇਖੋ, ਜਦੋਂ ਤੁਸੀਂ ਪਰਦਾ ਖੋਲੋਗੇ ਤਾਂ ਸਾਹਮਣੇ ਪਾਸੇ ਤੁਹਾਨੂੰ ਦਰਖਤ, ਹਰੇ ਬਾਈ ਨਜ਼ਰ ਆਉਂਦੀ ਹੈ। ਫਿਰ ਤੁਸੀਂ ਅੰਦਰ ਘੈਂਟ ਲਾਈਟਿੰਗ, ਘੈਂਟ ਸੀਲਿੰਗ, ਏਸੀ, ਅਲਮਾਰੀਆਂ ਪੂਰੀਆਂ ਘੈਂਟ ਲੱਗੀਆਂ ਹੋਈਆਂ। ਆਜੋ, ਹੋਰ ਹੋਰ ਤੁਹਾਨੂੰ ਕਮਰੇ ਦਿਖਾਉਣਾ। ਜਿੰਨੇ ਕੁ ਕਮਰੇ ਮੈਨੂੰ ਖੁੱਲੇ ਮਿਲਣਗੇ ਮੈਂ ਤੁਹਾਨੂੰ ਦਿਖਾਊਂਗਾ ਬਹੁਤ ਸ਼ਾਨਦਾਰ ਤਰੀਕੇ ਨਾਲ। ਆਹ ਦੇਖੋ, ਆ ਉੱਨੀ ਨੰਬਰ ਵਾਲਾ ਕਮਰਾ ਖੁੱਲਾ ਪ੍ਰੀਤ, ਇਹ ਦਿਖਾ ਦਿੰਨੇ ਆਪਾਂ। ਆਹ ਦੇਖ, ਆਹ ਦੇਖੋ, ਪੂਰਾ ਖੁੱਲਾ ਕਮਰਾ ਜਿਹਦੇ 'ਚ ਤੁਸੀਂ ਆਰਾਮ ਨਾਲ ਬੈਠ ਵੀ ਸਕਦੇ ਆ, ਸੌਂ ਵੀ ਸਕਦੇ ਆ ਆਰਾਮ ਨਾਲ, ਆਪਣੇ ਦੋਸਤਾਂ ਦੇ ਨਾਲ ਗੱਲਾਂ ਬਾਤਾਂ। ਜੇ ਤੁਸੀਂ ਦੋ ਰੂਮ ਲਏ ਹੋਏ ਆ, ਦੋ ਬੰਦੇ ਇਕੱਠੇ ਵੀ ਹੋ ਸਕਦੇ ਆ। ਫਿਰ ਰੂਮ ਸਰਵਿਸ, ਰੂਮ ਸਰਵਿਸ ਵੀ ਪੂਰੀ ਇੱਕ ਨੰਬਰ ਰੂਮ ਸਰਵਿਸ ਮਿਲੂਗੀ ਤੁਹਾਨੂੰ। ਬਈ ਤੁਹਾਨੂੰ ਆਏ ਨਹੀਂ ਰੂਮ ਸਰਵਿਸ ਵੱਲੋਂ ਵੀ ਇਹ ਬੰਦੇ ਸ਼ਿਕਾਇਤ ਨਹੀਂ ਆਉਣ ਦੇਣਗੇ। ਆਹ ਦੇਖੋ, ਇੱਧਰਲਾ ਕਮਰਾ ਤੁਹਾਨੂੰ ਦਿਖਾ ਦਿੰਨਾ। ਆਹ ਲਓ ਜੀ, ਇਹਦੇ 'ਚ ਵੀ ਵਾਸ਼ਰੂਮ ਬਣਿਆ ਹੋਇਆ, ਹਰੇਕ ਸਹੂਲਤ ਦਿੱਤੀ ਹੋਈ ਹੈ ਤੁਹਾਨੂੰ। ਆਹ ਦੇਖੋ, ਟੀਵੀ ਚੱਲ ਰਿਹਾ, ਵਾਈਫਾਈ ਚੱਲ ਰਿਹਾ, ਠੀਕ ਆ ਕਿ ਨਹੀਂ? ਹਰੇਕ ਜਦੋਂ ਵੀ ਤੁਸੀਂ ਖੋਲੋਗੇ ਨਾ, ਤੁਹਾਨੂੰ ਕਿਸੇ ਵੀ ਕਮਰੇ ਦਾ ਪਰਦਾ ਖੋਲੋਗੇ ਨਾ, ਤੁਹਾਨੂੰ ਕੁਦਰਤ ਦਾ ਨਜ਼ਾਰਾ, ਖੇਤਾਂ ਦਾ ਨਜ਼ਾਰਾ, ਖੁੱਲੇ ਵਾਤਾਵਰਨ ਦਾ ਨਜ਼ਾਰਾ ਫੁੱਲ ਮਿਲੂਗਾ। ਤੁਹਾਨੂੰ ਮਤਲਬ ਫੀਲ ਨਹੀਂ ਹੋਣਾ ਯਾਰ, ਤੁਸੀਂ ਮਹਿਸੂਸ ਨਹੀਂ। ਆ ਦੇਖੋ, ਅਲਮਾਰੀ ਆ, ਲੈ ਅਲਮਾਰੀ ਹੈ ਨਾ ਪ੍ਰੀਤ? ਹੁਣ ਸ਼ਾਇਦ ਇਹਦਾ ਜਿੰਦਾ ਲੱਗਿਆ ਹੋਊਗਾ ਤਾਂ ਨਹੀਂ ਇਹਨੂੰ ਮੈਂ ਖੋਲ ਸਕੂੰਗਾ, ਤੇ ਨਹੀਂ ਇਹ ਅਲਮਾਰੀ ਆ। ਆਹ ਆਹ ਸੀ, ਠੀਕ ਹੈ ਨਾ? ਇੱਥੇ ਤੁਹਾਨੂੰ ਆ ਦੇਖੋ ਚੱਪਲਾਂ ਤੱਕ ਦਿੱਤੀਆਂ ਹੋਈਆਂ। ਨਹੀਂ, ਬਹੁਤ ਵਾਰ ਆਪਾਂ ਹੋਟਲਾਂ ਦੇ ਵਿੱਚ ਰਹਿੰਦੇ ਆ ਤੇ ਆਪਾਂ ਘਰੋਂ ਚੱਪਲਾਂ ਲਿਆਉਣੀਆਂ ਭੁੱਲ ਜਾਂਦੇ ਆ, ਤੇ ਆਮ ਤੌਰ ਤੇ ਆਪਾਂ ਨੂੰ ਉੱਥੇ ਚੱਪਲਾਂ ਦੀ ਮੁਸ਼ਕਲ ਆਉਂਦੀ ਹੁੰਦੀ ਹੈ। ਇਹ ਬਹੁਤ ਵਾਰ ਆਪਣੇ ਨਾਲ ਇਹ ਹੁੰਦਾ ਹੁੰਦਾ। ਆਹ ਦੇਖੋ, ਇੱਧਰਲੇ ਪਾਸੇ ਦੇਖੋ, ਵਧੀਆ ਤੌਲੀਏ ਦਿੱਤੇ ਹੋਏ ਆ, ਵਧੀਆ ਚਾਦਰਾਂ ਦਿੱਤੀਆਂ ਹੋਈਆਂ, ਵਧੀਆ ਕਿੱਡੇ ਕਿੱਡੇ ਹੀਟਰ ਪਏ ਆ। ਜੇ ਸਿਆਲਾਂ ਦੇ ਵਿੱਚ ਤੁਸੀਂ ਰਹਿੰਦੇ ਆ ਤਾਂ ਤੁਹਾਨੂੰ ਮਤਲਬ ਕਹਿਣ ਤੋਂ ਭਾਵ ਇਹ ਸਾਰੀਆਂ ਚੀਜ਼ਾਂ ਬਹੁਤ ਸਾਰੇ ਤਾਂ ਬਰਨਾਲੇ ਦੇ ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਇੱਥੇ ਐਡਾ ਘੈਂਟ ਸਾਡੇ ਬਰਨਾਲੇ ਸ਼ਹਿਰ ਦੇ ਨੇੜੇ ਨਾਈ ਵਾਲੇ ਪਿੰਡ ਵਾਲੀ ਸੜਕ ਦੇ ਉੱਪਰ ਹੋਟਲ ਬਣਿਆ ਹੋਇਆ। ਜੇ ਕਿਸੇ ਵੀ ਸੱਜਣ ਨੇ ਪਰਿਵਾਰ ਸਮੇਤ ਇੱਕ ਕਮਰਾ, ਦੋ ਕਮਰੇ, ਕਿਸੇ ਅਫੀਸਰ ਭਰਾ ਨੇ, ਕਿਸੇ ਨੇਤਾ ਭਰਾ ਨੇ, ਕਿਸੇ ਬਿਜ਼ਨਸਮੈਨ ਬੰਦੇ ਨੇ ਕੋਈ ਡੀਲ ਕਰਨ ਆਉਣਾ ਬਰਨਾਲੇ ਦੇ ਨੇੜੇ ਤੇੜੇ, ਕੋਈ ਰਿਸ਼ਤੇਦਾਰ ਤੁਹਾਡਾ ਐਨ ਆਰ ਆਈ ਆ ਰਿਹਾ, ਤਾਂ ਉਹਨੂੰ ਤੁਸੀਂ ਕਮਰੇ ਦਿਵਾਉਣੇ ਆ, ਤਾਂ ਤੁਸੀਂ ਵਧੀਆ ਸਿਕਿਉਰਿਟੀ ਵਾਲੇ, ਵਧੀਆ ਸਰਵਿਸ ਵਾਲੇ, ਵਧੀਆ ਸਹੂਲਤਾਂ ਵਾਲੇ ਤੇ ਵਧੀਆ ਰੇਟ ਵਾਲੇ ਇਸ ਕਮਰੇ ਦਿਵਾਉਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਆ ਸੱਜਣੋ। ਨੰਬਰ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਰਿਹਾ ਸੱਜਣੋ, ਜੇ ਕੋਈ ਵੀ ਸੱਜਣ ਸੰਪਰਕ ਕਰਨਾ ਚਾਹੁੰਦਾ ਤੇ ਸੱਜਣੋ ਤੁਸੀਂ ਅਰਮੋਨੀਆ ਹੋਟਲ ਐਂਡ ਰਿਜ਼ੋਰਟ ਦੇ ਵਿੱਚ ਆ ਸਕਦੇ ਆ, ਨਾਈ ਵਾਲੇ ਬਰਨਾਲੇ। ਆਹ ਦੇਖੋ, ਆਹ ਕਮਰਾ ਹੈ, ਆਹ ਕਮਰਾ ਇੱਥੇ ਯਾਰ ਤੁਸੀਂ ਹੋਰ ਸਹੂਲਤ ਲਈ ਵੀ ਵਰਤ ਸਕਦੇ ਆ। ਬਹੁਤ ਵਾਰੀ ਸਾਡੇ ਕੋਈ ਰਿਸ਼ਤਿਆਂ ਦੀ ਗੱਲ ਚੱਲਦੀ ਹੁੰਦੀ ਆ ਤੇ ਸਾਡੇ ਧੀ ਪੁੱਤ ਦਾ ਕੋਈ ਰਿਸ਼ਤਾ ਤੈਅ ਹੋ ਰਿਹਾ ਹੁੰਦਾ, ਤਾਂ ਉਦੋਂ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਸੱਦਣਾ ਹੁੰਦਾ, ਤਾਂ ਉਦੋਂ ਵੀ ਗੱਲਬਾਤ ਕਰਨੀ ਹੁੰਦੀ ਆ, ਉਦੋਂ ਵੀ ਇਸ ਹੋਟਲ ਨੂੰ ਤੁਸੀਂ ਵਰਤ ਸਕਦੇ ਆ। ਜੇ ਤੁਸੀਂ ਕੋਈ ਵੀ ਸੱਜਣ ਇਸ ਸੰਬੰਧੀ ਇਨਕੁਆਰੀ ਕਰਨੀ ਚਾਹੁੰਦਾ, ਰੂਮ ਬੁੱਕ ਕਰਨਾ ਚਾਹੁੰਦਾ, ਕੋਈ ਦਸਾਂ ਦਿਨਾਂ ਵਾਸਤੇ, ਪੰਜਾਂ ਦਿਨਾਂ ਵਾਸਤੇ, ਦੋ ਰੂਮ, ਚਾਰ ਰੂਮ, ਦਸ ਰੂਮ, ਕੋਈ ਬਿਜ਼ਨਸ ਡੀਲ ਕਰਨੀ ਚਾਹੁੰਦੇ ਆ, ਪਹਿਲੀ ਤਾਂ ਗੱਲ ਤੁਸੀਂ ਇਹਨਾਂ ਦਾ ਪੇਜ ਫਾਲੋ ਕਰ ਲਓ। ਤੁਸੀਂ ਜਿਹੜਾ ਨੰਬਰ ਆ ਇਹਦਾ ਸਕਰੀਨਸ਼ਾਟ ਮਾਰ ਕੇ ਰੱਖ ਲਓ। ਜੇ ਤੁਸੀਂ ਸਕਰੀਨਸ਼ਾਟ ਮਾਰ ਕੇ ਰੱਖ ਲਓਗੇ, ਤੁਹਾਡਾ ਕਦੇ ਵੀ ਇੱਧਰ ਗੇੜਾ ਵੱਜ ਰਿਹਾ, ਤੁਸੀਂ ਆ ਰਹੇ ਆ, ਤੁਹਾਡਾ ਕੋਈ ਪ੍ਰੋਗਰਾਮ ਬਣ ਰਿਹਾ ਬਰਨਾਲੇ ਦਾ, ਸੰਗਰੂਰ ਦਾ, ਕਿਉਂਕਿ ਤੁਹਾਨੂੰ ਇਹ ਘੱਟੋ ਘੱਟ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਐਡਾ ਘੈਂਟ ਹੋਟਲ ਨਹੀਂ ਮਿਲਣਾ ਜਿਹੜਾ ਤੁਹਾਨੂੰ ਬਰਨਾਲੇ ਮਿਲ ਜਾਣਾ। ਤੁਸੀਂ ਨਾਮ ਯਾਦ ਰੱਖਣਾ, Armonia hotel and resort, Naiwala road, Barnala.